ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਮਹੇਸ਼ਾ ਜੀ ਬਾਰੇ ਜਾਣਕਾਰੀ ਹਾਸਲ ਕਰਾਂਗੇ। ਭਾਈ ਮਹੇਸ਼ਾ ਜੀ ਗੁਰੂ ਅਮਰਦਾਸ ਜੀ ਦੇ ਸਮੇਂ ਦੇ ਸਿੱਖ ਹੋਏ ਹਨ। ਇਹ ਸੁਲਤਾਨਪੁਰ ਦੇ ਰਹਿਣ ਵਾਲੇ ਅਮੀਰ ਸ਼ਾਹੂਕਾਰ ਸਨ। ਉਹਨਾਂ ਨੇ ਗੁਰੂ ਅਮਰਦਾਸ ਜੀ ਦੀ ਉਪਮਾ ਸੁਣੀ ਤੇ ਮਨ ਵਿੱਚ ਚਾਅ ਪੈਦਾ ਹੋਇਆ ਕਿ ਉਹ ਉਹਨਾਂ ਦੇ ਦਰਸ਼ਨ ਕਰੇ। ਗੁਰੂ ਜੀ ਦੇ ਦਰਸ਼ਨਾਂ ਲਈ ਉਹ ਗੋਇੰਦਵਾਲ ਆਇਆ। ਗੁਰੂ ਘਰ ਦੀ ਮਰਿਆਦਾ ਅਨੁਸਾਰ ਉਸ ਨੇ ਪਹਿਲਾਂ ਲੰਗਰ ਵਿੱਚੋਂ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਸਭ ਲੋਕ ਊਚ-ਨੀਚ, ਅਮੀਰੀ-ਗਰੀਬੀ ਅਤੇ ਜਾਤ-ਪਾਤ ਦੇ ਭੇਦ-ਭਾਵ ਤੋਂ ਬਿਨਾਂ ਪ੍ਰੇਮ ਨਾਲ ਪ੍ਰਸ਼ਾਦਾ ਛਕ ਰਹੇ ਸਨ। ਭਾਈ ਮਹੇਸ਼ਾ ਜੀ ਗੁਰੂ ਘਰ ਦੀ ਇਸ ਮਰਿਆਦਾ ਤੇ ਸਿੱਖਾਂ ਨੂੰ ਪ੍ਰੇਮ ਨਾਲ ਸੇਵਾ ਕਰਦਿਆਂ ਦੇਖ ਕੇ ਬੜੇ ਪ੍ਰਭਾਵਿਤ ਹੋਏ। ਫਿਰ ਉਹਨਾਂ ਨੇ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ ਕਿ ਕਿਰਤ ਕਰਨੀ, ਵੰਡ ਛਕਣਾ ਅਤੇ ਨਾਮ ਜਪਣਾ ਹਰੇਕ ਜੀਵ ਲਈ ਅਤਿ ਜ਼ਰੂਰੀ ਹੈ। ਜੋ ਆਦਮੀ ਹੱਥੀਂ ਕਮਾਈ ਨਹੀਂ ਕਰਦਾ ਤੇ ਦੂਜਿਆਂ ਦੀ ਕਮਾਈ 'ਤੇ ਪਲਦਾ ਹੈ, ਉਹ ਸਮਾਜ ਲਈ ਕਲੰਕ ਹੈ ਤੇ ਧਰਤੀ 'ਤੇ ਭਾਰ ਹੈ। ਆਪਣੇ ਮਨ ਦੀ ਪੂਰੀ ਇਮਾਨਦਾਰੀ ਨਾਲ ਗੁਰੂ ਦੀ ਕਿਰਤ ਸਮਝ ਕੇ ਕਰਨੀ ਅਤੇ ਉਸ ਵਿੱਚੋਂ ਦਸਵਾਂ ਹਿੱਸਾ ਗਰੀਬਾਂ ਤੇ ਲੋੜਵੰਦਾਂ ਲਈ ਕੱਢਣਾ ਤੇ ਪ੍ਰਭੂ ਦਾ ਨਾਮ ਜਪਣਾ, ਇਹ ਪ੍ਰਭੂ ਪ੍ਰਾਪਤੀ ਦਾ ਦੁਆਰ ਹੈ। ਗੁਰੂ ਜੀ ਨੇ ਹੋਰ ਦੱਸਿਆ ਕਿ ਪਰਾਇਆ ਹੱਕ ਮਾਰਨਾ ਮੁਰਦਾ ਖਾਣ ਬਰਾਬਰ ਹੈ। ਕਿਸੇ ਦੀ ਅਮਾਨਤ ਨਹੀਂ ਰੱਖਣੀ ਚਾਹੀਦੀ। ਮੁਨਾਫ਼ਾਖੋਰ ਰੱਬ ਦੀ ਹਜ਼ੂਰੀ ਵਿੱਚ ਸਜ਼ਾ ਦੇ ਹੱਕਦਾਰ ਹੁੰਦੇ ਹਨ। ਗੁਰੂ ਜੀ ਨੇ ਆਖਿਆ ਕਿ ਪਰਮਾਤਮਾ ਇੱਕ ਹੈ ਤੇ ਉਹ ਸਾਰੀ ਸ੍ਰਿਸ਼ਟੀ ਵਿੱਚ ਵਿਆਪਕ ਹੈ। ਉਸ ਨੂੰ ਕਿਸੇ ਦਾ ਡਰ ਨਹੀਂ ਤੇ ਨਾ ਹੀ ਉਸ ਦਾ ਕਿਸੇ ਨਾਲ ਵੈਰ ਹੈ। ਉਹ ਜੰਮਦਾ ਮਰਦਾ ਨਹੀਂ ਤੇ ਨਾ ਹੀ ਸਮੇਂ ਦੇ ਬੰਧਨਾਂ ਵਿੱਚ ਹੈ। ਇਹੋ ਜਿਹੇ ਸਮਰੱਥ ਪ੍ਰਭੂ ਦੇ ਗੁਣਾਂ ਦਾ ਗਾਇਨ ਕਰਨਾ ਹੀ ਉਸ ਦੀ ਬੰਦਗੀ ਹੈ। ਗੁਰੂ ਜੀ ਨੇ ਸਮਝਾਇਆ ਕਿ ਕੇਸ ਪ੍ਰਭੂ ਦੀ ਅਨਮੋਲ ਦਾਤ ਹਨ, ਇਹਨਾਂ ਦੀ ਸੰਭਾਲ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਕੱਟ ਕੇ ਜਾਂ ਰੰਗ ਕੇ ਇਹਨਾਂ ਦੀ ਬੇਅਦਬੀ ਕਰਨੀ ਮਨਮਤ ਹੈ। ਪਰਮਾਤਮਾ ਨੇ ਜਿਸ ਤਰ੍ਹਾਂ ਦਾ ਸਾਡਾ ਸਰੂਪ ਬਣਾਇਆ ਹੈ, ਉਸ ਨੂੰ ਉਸੇ ਤਰ੍ਹਾਂ ਕਾਇਮ ਰੱਖਣਾ ਚਾਹੀਦਾ ਹੈ। ਪਰਮਾਤਮਾ ਵੀ ਇਹੀ ਚਾਹੁੰਦਾ ਹੈ ਕਿ ਇਸ ਇਨਸਾਨ ਨੂੰ ਜਿਸ ਸਰੂਪ ਵਿੱਚ ਮੈਂ ਪੈਦਾ ਕੀਤਾ ਹੈ, ਉਹ ਉਸੇ ਸਰੂਪ ਵਿੱਚ ਰਹੇ। ਇਸੇ ਲਈ ਜਦੋਂ ਅਸੀਂ ਉਸ ਦੇ ਬਣਾਏ ਹੋਏ ਸਰੂਪ ਨੂੰ ਤੋੜਦੇ ਹਾਂ, ਭਾਵ ਕੇਸ ਕੱਟਦੇ ਹਾਂ, ਤਾਂ ਉਹ ਪ੍ਰਭੂ ਦੇ ਹੁਕਮ ਵਿੱਚ ਫਿਰ ਪੈਦਾ ਹੋ ਜਾਂਦੇ ਹਨ। ਜਦੋਂ ਕਿ ਸਰੀਰ ਦਾ ਕੋਈ ਹੋਰ ਅੰਗ ਕੱਟਿਆ ਜਾਏ ਤਾਂ ਉਹ ਦੁਬਾਰਾ ਪੈਦਾ ਨਹੀਂ ਹੁੰਦਾ। ਕੇਸ ਇਨਸਾਨ ਦੇ ਭਲੇ ਲਈ ਹੀ ਪ੍ਰਭੂ ਨੇ ਉਸਨੂੰ ਦਿੱਤੇ ਹਨ। ਇਹ ਤਾਂ ਮਾਨੋ ਪ੍ਰਭੂ ਸਿਮਰਨ ਲਈ ਅਦ੍ਰਿਸ਼ਟ ਜੀਭਾਂ ਹਨ। ਗੁਰਮੁਖ ਰੋਮ ਰੋਮ ਹਰਿ ਧਿਆਵੈ। ਕੇਸਾਂ ਵਿੱਚ ਬੜੇ ਨਿਊਟ੍ਰੀਐਂਟ ਤੇ ਵਿਟਾਮਿਨ ਹਨ। ਅੱਜ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਕੇਸਾਂ ਦਾ ਨਿਰੀਖਣ ਕਰਕੇ ਕੀਤਾ ਜਾਂਦਾ ਹੈ ਕਿ ਕਿਸ ਵਿਟਾਮਿਨ ਦੀ ਘਾਟ ਹੈ। ਕੇਸ ਕੱਟ ਕੇ ਅਸੀਂ ਕਈ ਕੁਇੰਟਲ ਨਿਊਟ੍ਰੀਐਂਟ, ਵਿਟਾਮਿਨ ਕੱਟ ਕੇ ਸੁੱਟ ਦਿੰਦੇ ਹਾਂ।
ਇਵੇਂ ਮਾਨੋ ਅਸੀਂ ਕੁਦਰਤੀ ਨਿਯਮਾਂ ਵਿੱਚ ਦਖ਼ਲ-ਅੰਦਾਜ਼ੀ ਕਰ ਰਹੇ ਹਾਂ। ਗੁਰੂ ਸਾਹਿਬ ਜੀ ਨੇ ਅੱਗੇ ਹੋਰ ਕਿਹਾ ਕਿ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਨਾ, ਆਚਰਣਹੀਣ ਨਹੀਂ ਹੋਣਾ ਤੇ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ। ਲਾਲਚ ਦਾ ਤਿਆਗ ਕਰਕੇ ਸੰਤੋਖੀ ਬਿਰਤੀ ਧਾਰਨ ਕਰਨੀ ਪਰਮਾਤਮਾ ਪ੍ਰਾਪਤੀ ਲਈ ਜ਼ਰੂਰੀ ਸਾਧਨ ਹਨ। ਭਾਈ ਮਹੇਸ਼ਾ ਜੀ ਨੇ ਗੁਰੂ ਜੀ ਦੀਆਂ ਇਨ੍ਹਾਂ ਸਾਰੀਆਂ ਸਿੱਖਿਆਵਾਂ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਬੜੇ ਅਨੰਦਿਤ ਹੋਏ। ਉਹਨਾਂ ਸੋਚਿਆ, ਮੈਂ ਤਾਂ ਐਵੇਂ ਭੁੱਲਿਆ ਹੀ ਰਿਹਾ ਤੇ ਇੰਨੀ ਉਮਰ ਅਜਾਈਂ ਹੀ ਗਵਾ ਦਿੱਤੀ ਹੈ। ਉਹਨਾਂ ਦ੍ਰਿੜ ਸੰਕਲਪ ਕੀਤਾ ਕਿ ਹੁਣ ਬਾਕੀ ਦੀ ਉਮਰ ਉਹ ਗੁਰੂ ਦੇ ਉਪਦੇਸ਼ਾਂ ਦੀ ਪਾਲਣਾ ਕਰਦਾ ਹੋਇਆ ਬਤੀਤ ਕਰੇਗਾ। ਕੁਝ ਦਿਨ ਹੋਰ ਗੁਰੂ ਦਰਬਾਰ ਵਿੱਚ ਹਾਜ਼ਰੀ ਭਰ ਕੇ ਉਹ ਵਾਪਸ ਸੁਲਤਾਨਪੁਰ ਆ ਗਿਆ। ਹੁਣ ਉਹ ਸੂਦਖੋਰ ਮਹੇਸ਼ੇ ਤੋਂ ਭਾਈ ਮਹੇਸ਼ਾ ਜੀ ਬਣ ਚੁੱਕੇ ਸਨ। ਉਹ ਗਰੀਬਾਂ ਦੀ ਮਦਦ ਤੇ ਲੋੜਵੰਦਾਂ ਦੀ ਸਹਾਇਤਾ ਲਈ ਹਮੇਸ਼ਾ ਤਤਪਰ ਰਹਿੰਦੇ। ਉਹ ਮੁਨਾਫ਼ਾਖੋਰੀ ਛੱਡ ਕੇ ਧਰਮ ਦੀ ਕਿਰਤ ਕਰਨ ਲੱਗ ਪਏ ਸਨ। ਉਹ ਗੁਰੂ ਜੀ ਦੇ ਹੁਕਮ ਅਨੁਸਾਰ ਸਵਾਸ-ਸਵਾਸ ਪ੍ਰਭੂ ਦਾ ਸਿਮਰਨ ਕਰਨ ਲੱਗ ਪਏ। ਸਭ ਲੋਕ ਹੈਰਾਨ ਸਨ ਕਿ ਉਹਨਾਂ ਦੇ ਜੀਵਨ ਵਿੱਚ ਇੱਕਦਮ ਇੰਨੀ ਤਬਦੀਲੀ ਕਿਵੇਂ ਆ ਗਈ। ਜਿਨ੍ਹਾਂ ਗਰੀਬਾਂ ਨੂੰ ਉਹਨਾਂ ਨੇ ਵਿਆਜੀ ਪੈਸੇ ਦਿੱਤੇ ਸਨ, ਉਹਨਾਂ ਤੋਂ ਨਾ ਮੰਗਣੇ ਤੇ ਨਾ ਹੀ ਉਹਨਾਂ ਨੂੰ ਪਰੇਸ਼ਾਨ ਕਰਨਾ। ਇਵੇਂ ਭਾਈ ਮਹੇਸ਼ਾ ਜੀ ਨੂੰ ਬਹੁਤ ਘਾਟਾ ਪੈਣ ਲੱਗ ਪਿਆ। ਆਂਢੀ-ਗੁਆਂਢੀ ਤਾਅਨੇ ਮਾਰਨ ਲੱਗੇ ਕਿ ਚੰਗੀ ਸਿੱਖੀ ਧਾਰਨ ਕੀਤੀ ਹੈ, ਕੰਗਾਲੀ ਦੇ ਰਾਹ ਤੁਰ ਪਿਆ ਹੈ। ਪਰ ਭਾਈ ਮਹੇਸ਼ਾ ਜੀ ਨੇ ਲੋਕਾਂ ਦੀ ਨਿੰਦਿਆ ਦੀ ਪਰਵਾਹ ਨਾ ਕੀਤੀ ਤੇ ਗੁਰੂ ਜੀ ਦੇ ਹੁਕਮਾਂ 'ਤੇ ਪਹਿਰਾ ਦਿੰਦੇ ਰਹੇ। ਗਰੀਬੀ ਦੀ ਵੀ ਉਹਨਾਂ ਨੇ ਪਰਵਾਹ ਨਾ ਕੀਤੀ। ਗੁਰੂ ਜੀ ਭਾਈ ਮਹੇਸ਼ਾ ਜੀ ਦੇ ਇਸ ਸਿਦਕ ਅਤੇ ਨਾਮ ਸਿਮਰਨ ਦੀ ਕਮਾਈ ਤੋਂ ਬੜੇ ਖੁਸ਼ ਸਨ। ਗੁਰੂ ਜੀ ਦੀ ਬਖਸ਼ਿਸ਼ ਨਾਲ ਭਾਈ ਮਹੇਸ਼ਾ ਜੀ ਹੱਕ ਦੀ ਕਮਾਈ ਕਰਦੇ ਹੋਏ ਫਿਰ ਤੋਂ ਮਾਲਾ-ਮਾਲ ਹੋਣ ਲੱਗ ਪਏ। ਉਹ ਮਨ ਵਿੱਚ ਹਮੇਸ਼ਾ ਨਿਮਰਤਾ ਅਤੇ ਪ੍ਰੇਮ ਰੱਖਦੇ ਤੇ ਹਰ ਸਮੇਂ ਪ੍ਰਭੂ ਦੇ ਸਿਮਰਨ ਵਿੱਚ ਜੁੜੇ ਰਹਿੰਦੇ। ਗੁਰੂ ਜੀ ਦੀ ਬਖਸ਼ਿਸ਼ ਨਾਲ ਉਹਨਾਂ ਦਾ ਜਨਮ ਸਫਲਾ ਹੋਇਆ ਤੇ ਉਹਨਾਂ ਦਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਹੋ ਗਿਆ। ਸਿੱਖਿਆ: ਗੁਰੂ ਜੀ ਦੇ ਹੁਕਮ ਅਨੁਸਾਰ ਚੱਲਣ ਨਾਲ ਸਭ ਬਰਕਤਾਂ ਮਿਲਦੀਆਂ ਹਨ। ਸੰਸਾਰ ਵਿੱਚ ਵੀ ਸਤਿਕਾਰ ਮਿਲਦਾ ਹੈ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਥਾਂ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।